ਸੱਤ ਦਿਨ ਕਾਲ ਮੈਂ ਕਮਲਪਾਲ ਸਿੰਘ ਲੈ ਕੇ ਆਦਰਾ ਦੇਸ਼ ਦੁਨੀਆ ਦੇ ਖਬਰਾਂ ਤੇ ਰੁਖ ਕਰਦਿਆ ਪਹਿਲੀ ਖਬਰ ਦਾ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਸ਼ੁੱਕਰਵਾਰ ਨੂੰ ਆਖਿਆ ਕਿ ਉਹ ਰਾਸ਼ਟਰਪਤੀ ਕਮਲਾ ਹੈਰਿਸ ਦੇਸ਼ ਦੀ ਅਗਵਾਈ ਕਰਨ ਲਈ ਯੋਗ ਨੇ ਤੇ ਬਾਈਡਨ ਨੇ ਵੀਰਵਾਰ ਨੂੰ ਇੱਥੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹਨਾਂ ਨੇ ਆਖਿਆ ਕਿ ਸ਼ੁਰੂ ਤੋਂ ਹੀ ਮੈਨੂੰ ਇਸ ਬਾਰੇ ਕੋਈ ਸ਼ੱਕ ਨਹੀਂ ਰਿਹਾ ਉਹ ਰਾਸ਼ਟਰਪਤੀ ਬਣਨ ਦੇ ਯੋਗ ਨੇ ਤੇ ਐਸ ਲਈ ਮੈਂ ਉਹਨਾਂ ਨੂੰ ਚੁਣਿਆ ਵੀ ਹੈ ਇਸ ਟਿੱਪਣੀ ਦੇ ਕਾਰਨਾਂ ਦੇ ਬਾਰੇ ਪੁੱਛ ਜਾਣ ਉਤੇ ਉਸ ਨੇ ਆਖਿਆ ਕਿ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਉਸ ਨੇ ਔਰਤਾਂ ਦੀ ਆਜ਼ਾਦੀ ਦੇ ਮੁੱਦੇ ਨੂੰ ਸੰਭਾਲਿਆ ਅਤੇ ਦੂਜਾ ਲਗਭਗ ਕਿਸੇ ਵੀ ਮੁੱਦੇ ਨੂੰ ਸੰਭਾਲਣ ਦੀ ਉਸ ਦੀ ਸ਼ਾਨਦਾਰ ਯੋਗਤਾ ਇਸ ਦਾ ਕਾਰਨ ਹੈ ਬਾਈਡਨ ਨੇ ਆਖਿਆ ਕਿ ਜਦੋਂ ਤੱਕ ਮੈਨੂੰ ਨਹੀਂ ਲੱਗਦਾ ਕਿ ਉਹ ਰਾਸ਼ਟਰਪਤੀ ਬਣਨ ਦੇ ਯੋਗ ਹੈ ਮੈਂ ਉਸ ਨੂੰ ਨਹੀਂ ਚੁਣਦਾ ਸਾਲ 2020 ਦੇ ਵਿੱਚ ਅਮਰੀਕਾ ਦੇ ਉਪ ਰਾਸ਼ਟਰਪਤੀ ਵਜੋਂ ਚੁਣੀ ਜਾਣ ਵਾਲੀ 59 ਸਾਲਾ ਹੈਰਿਸ ਪਹਿਲੀ ਔਰਤ ਪਹਿਲੀ ਕਾਲੀ ਅਮਰੀਕੀ ਅਤੇ ਪਹਿਲੀ ਦੱਖਣੀ ਏਸ਼ੀਆਈ ਅਮਰੀਕੀ ਹੈ ਤੇ ਪਿਛਲੇ ਮਹੀਨੇ ਰਿਪਬਲਿਕਨ ਵਿਰੋਧੀ ਡੋਨਾਲਡ ਟਰੰਪ ਦੇ ਨਾਲ ਇੱਕ ਟੀਵੀ ਬੈਹਰ ਦੇ ਵਿੱਚ ਅਸਫਲ ਹੋਣ ਤੋਂ ਬਾਅਦ ਨਵੰਬਰ ਵਿਦੇ ਵਿੱਚ 81 ਸਾਲਾ ਬਾਈਡਨ ਨੂੰ ਰਾਸ਼ਟਰਪਤੀ ਦੀ ਦੌਰ ਦੇ ਵਿੱਚੋਂ ਹਟਣ ਲਈ ਕਿਹਾ ਗਿਆ ਸੀ ਭਾਰਤ ਵਿੱਚ ਅਮਰੀਕਾ ਦੇ ਰਾਜਦੂਤ ਐਰਿਕ ਗ੍ਰਾਸਟੀ ਨੇ ਆਖਿਆ ਹੈ ਕਿ ਨਵੀਂ ਦਿੱਲੀ ਅਤੇ ਵਾਸ਼ਿੰਗਟਨ ਦੇ ਸਬੰਧ ਦੇ ਬਹੁਤ ਡੂੰਘੇ ਅਤੇ ਮਜ਼ਬੂਤ ਨੇ ਪਰ ਇਹ ਇੰਨੇ ਡੂੰਘੇ ਨਹੀਂ ਹਨ ਕਿ ਇਸ ਨੂੰ ਹਲਕੇ ਵਿੱਚ ਲਿਆ ਜਾਵੇ ਵੀਰਵਾਰ ਨੂੰ ਨਵੀਂ ਦਿੱਲੀ ਦੇ ਵਿੱਚ ਇੱਕ ਰੱਖਿਆ ਸੰਮੇਲਨ ਨੂੰ ਸੰਬੋਧਨ ਕਰਦਿਆਂ ਅਮਰੀਕੀ ਰਾਜਦੂਤ ਨੇ ਆਖਿਆ ਕਿ ਭਾਰਤ ਆਪਣੀ ਰਾਜਨੀਤਿਕ ਆਜ਼ਾਦੀ ਨੂੰ ਪਸੰਦ ਕਰਦਾ ਹੈ ਪਰ ਯੁੱਧ ਦੇ ਮੈਦਾਨ ਵਿੱਚ ਇਸ ਦਾ ਕੋਈ ਮਤਲਬ ਨਹੀਂ ਹੈ। ਅਮਰੀਕੀ ਰਾਜਦੂਤ ਗ੍ਰੈਸਟ ਦੇ ਆਖਿਆ ਕਿ ਹੁਣ ਦੁਨੀਆ ਆਪਰ ਦੇ ਵਿੱਚ ਜੁੜ ਗਈ ਹੈ ਤੇ ਹੁਣ ਜੰਗ ਦੂਰ ਰਹੀ ਇਸ ਲਈ ਸਾਨੂੰ ਨਾ ਤਰਫ ਸ਼ਾਂਤੀ ਲਈ ਖੜੇ ਹੋਣਾ ਪਵੇਗਾ। ਆ ਸਗੋ ਅਸ਼ਾਂਤੀ ਪੈਦਾ ਕਰਨ ਵਾਲੇ ਦੇਸ਼ਾਂ ਦੇ ਵਿਰੁੱਧ ਵੀ ਕਾਰਵਾਈ ਕਰਨੀ ਹੋਵੇਗੀ। ਅਮਰੀਕੀ ਰਾਜਦੂਤ ਨੇ ਆਖਿਆ ਕਿ ਇਹ ਉਹ ਚੀਜ਼ ਹੈ ਜਿਸ ਨੂੰ ਅਮਰੀਕਾ ਅਤੇ ਭਾਰਤ ਨੂੰ ਮਿਲ ਕੇ ਸਮਝਣਾ ਹੋਵੇਗਾ ਅਤੇ ਸਾਡੇ ਦੋਵਾਂ ਲਈ ਇਹ ਯਾਦ ਰੱਖਣਾ ਮਹੱਤਵਪੂ ਕਿਆ ਸੀ ਇਸ ਰਿਸ਼ਤੇ ਦੇ ਵਿੱਚ ਜਿਸ ਤਰ੍ਹਾਂ ਦਾ ਨਿਵੇਸ਼ ਕਰਾਂਗੇ ਸਾਨੂੰ ਉਸੇ ਤਰ੍ਹਾਂ ਦੇ ਨਤੀਜੇ ਪ੍ਰਾਪਤ ਹੋਣਗੇ ਆਸਟ੍ਰੇਲੀਆਨ ਸਰਕਾਰ ਨੇ ਅੱਜ ਯੂਕਰੇਨ ਦੇ ਲਈ ਨਵੇਂ ਰਿਕਾਰਡ ਸਮਰਥਨ ਦਾ ਐਲਾਨ ਕੀਤਾ ਹੈ ਤੇ ਜਰ ਦੇ ਤਹਿਤ ਰੂਸ ਦੇ ਖਿਲਾਫ ਜੰਗ ਦੇ ਯਤਨਾਂ ਦੇ ਲਈ 250 ਮਿਲੀਅਨ ਡਾਲਰ ਮਿਲਟਰੀ ਸਹਾਇਤਾ ਪੈਕੇਜ ਪ੍ਰਦਾਨ ਕੀਤਾ ਜਾਵੇਗਾ 2022 ਦੇ ਵਿੱਚ ਸੰਘਰਸ਼ ਸ਼ੁਰੂ ਹੋਣ ਤੋਂ ਬਾਅਦ ਇਹ ਸੰਗਠਿਤ ਸਰਕਾਰ ਦਾ ਸਭ ਤੋਂ ਵੱਡਾ ਇਕੱਲਾ ਯੋਗਦਾਨ ਹੈ ਅਤੇ ਇਸ ਦੇ ਵਿੱਚ ਉਨਤ ਹਥਿਆਰ ਜਿਵੇਂ ਕਿ ਹਵਾਈ ਰੱਖਿਆ ਮਜ਼ਾਈਲਾ ਗਾਈਡਡ ਜ਼ਮੀਨੀ ਹਥਿਆਰ ਐਂਟੀ ਟੈਕ ਮਜ਼ਾਈਲਾ ਬੂਟ ਅਤੇ ਗੋਲਾ ਵਿਰੋਧ ਸ਼ਾਮਲ ਨੇ ਨਵੇਂ ਪੈਕੇਜ ਦੀ ਘੋਸ਼ਣਾ ਉਪ ਪ੍ਰਧਾਨ ਮੰਤਰੀ ਅਤੇ ਰੱਖਿਆ ਮੰਤਰੀ ਰਿਚਰਡ ਮਾਰਲਸ ਦੁਆਰਾ ਕੀਤੀ ਗਈ ਹੈ ਤੇ ਜਿਸ ਨੇ ਵਾਸ਼ਿੰਗਟਨ ਦੇ ਵਿੱਚ ਨਾਟੋ ਸੰਮੇਲਨ ਤੋਂ ਇਲਾਵਾ ਯੂਕਰੇਨ ਦੇ ਰਾਸ਼ਟਰਪਤੀ ਵਲਦਮੀਰ ਜ਼ੇਲੈਂਸਕੀ ਦੇ ਨਾਲ ਰਾਤੋ-ਰਾਤ ਮੁਲਾਕਾਤ ਕੀਤੀ ਸੀ ਮਾਰਲਸ ਨੇ ਕਿਹਾ ਕਿ ਰੂਸ ਦਾ ਯੂਕਰੇਨ ਉੱਤੇ ਗਿਆਰ ਕਾਨੂੰਨੀ ਅਤੇ ਅਨੈਤਿਕ ਹਮਲਾ ਅੰਤਰਰਾਸ਼ਟਰੀ ਕਾਨੂੰਨ ਅਤੇ ਨਿਯਮਾ ਅਧਾਰਤ ਆਦੇਸ਼ ਦਾ ਅਪਮਾਨ ਹੈ ਆਸਟ੍ਰੇਲੀਆ ਇੱਕ ਸੰਚਾਲਨ ਭਾਈਵਾਲ ਵੱਲੋਂ ਯੂਕਰੇਨ ਦੇ ਲਈ ਨਾਟੋ ਦੀ ਨਵੀਂ ਸੁਰੱਖਿਆ ਤੇ ਸਖਲਾਈ ਪਹਿਲ ਕਦਮੇ ਦਾ ਵੀ ਹਿੱਸਾ ਹੋਵੇਗਾ ਤੇ ਇਸ ਵਿੱਚ ਆਸਟ੍ਰੇਲੀਆਈ ਰੱਖਿਆ ਬਲ ਦੇ ਕਰਮਚਾਰੀ ਪਸ਼ਚਮੀ ਗੱੜ ਜੋੜਦਿਆਂ ਫੌਜੀ ਗਤੀਵਿਧੀਆਂ ਵਿੱਚ ਯੋਗਦਾਨ ਪਾਉਣਗੇ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੀ ਪਾਕਿਸਤਾਨ ਤਹਿਰੀਕ-ਇਨਸਾਫ ਪਾਰਟੀ 109 ਸੀਟਾਂ ਨਾਲ ਸੰਸਦ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਬਣ ਕੇ ਉਭਰੇਗੀ ਕਿਉਂਕਿ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਕਿ ਇਹ ਪਾਰਟੀ ਔਰਤਾਂ ਅਤੇ ਘੱਟ ਗਿਣਤੀ ਬੱਚਿਆਂ ਦੇ ਲਈ ਰਕਮ ਜਾਂ ਸੀਟਾਂ ਦੀ ਅਲਾਟਮੈਂਟ ਲਈ ਯੋਗ ਹੈ ਖਾਨਦਿ ਪਾਕਿਸਤਾਨ ਤਹਿਰੀਕ-ਏ-ਇਨਸਾਫ ਪਾਰਟੀ ਲੀਕ ਵੱਡੀ ਕਾਨੂੰਨੀ ਜਿੱਤ 'ਚ ਚੀਫ ਜਸਟਿਸ ਕਾਜ਼ੀ ਫੈਜ਼ ਈਸਾ ਦੀ ਅਗਵਾਈ ਵਾਲੀ ਸੁਪਰੀਮ ਕੋਰਟ ਦੀ 13 ਮੈਂਬਰੀ ਬੈਂਚ ਨੇ ਪੇਸ਼ਾਵਰ ਹਾਈ ਕੋਰਟ ਦੇ ਫੈਸਲੇ ਨੂੰ ਰੱਦ ਕਰ ਦਿੱਤਾ ਜਿਸ ਤੇ ਪਾਕਿਸਤਾਨ ਦੇ ਚੋਣ ਕਮਿਸ਼ਨਰ ਵੱਲੋਂ ਨੈਸ਼ਨਲ ਅਸੈਂਬਲੀ ਅਤੇ ਸੂਬਾਈ ਅਸੈਂਬਲੀਆ 'ਚ ਰਕਮਾਂ ਜਾਂ ਸੀਟਾਂ 'ਚ ਹਿੱਸੇਦਾਰੀ ਦੇਣ ਤੋਂ ਇਨਕਾਰ ਕਰਨ ਨੂੰ ਬਰਕਰਾਰ ਰੱਖਿਆ ਸੀ ਬੈਂਚ ਨੇ ਚੋਣ ਕਮਿਸ਼ਨ ਦੇ ਫੈਸਲੇ ਨੂੰ ਨਜ਼ਾਇਜ਼ ਘਰਾਰ ਦਿੰਦਿਆਂ ਐਤ ਨੂੰ ਪਾਕਿਸਤਾਨ ਦੇ ਸੰਵਿਧਾਨ ਦੇ ਖਿਲਾਫ ਘਰਾਰ ਦਿੱਤਾ ਹੈ ਤੇ ਪੀਟੀਆਈ ਨੈਸ਼ਨਲ ਅਸੈਂਬਲੀ ਚ ਸਭ ਤੋਂ ਵੱਡੀ ਪਾਰਟੀ ਵਜੋਂ ਉਭਰੇਗੀ ਕਿਉਂਕਿ 23 ਲੱਖੀਆਂ ਸੀਟਾਂ ਹਾਸਲ ਕਰਨ ਤੋਂ ਬਾਅਦ ਐਡੀਆ ਸੀਟਾਂ 86 ਤੋਂ ਵੱਧ ਕੇ 109 ਹੋ ਜਾਣਗੀਆਂ ਵਿਰੋਧੀ ਗੱਜੋੜੀਆਂ ਸੀਟਾਂ ਦੀ ਗਿਣਤੀ 120 ਹੋ ਜਾਵੇਗੀ ਤੇ ਇਸ ਸਮੇਂ ਪੀਟੀਆਈ ਸਮੇਤ ਸਾਂਝੇ ਵਿਰੋਧੀ ਧਿਰ ਦੇ 97 ਮੈਂਬਰ ਨੇ ਦੱਖਣੀ ਲਬਨਾਨ ਦੇ ਕਈ ਸਰਹੱਦੀ ਇਲਾਕਿਆਂ ਨੂੰ ਨਿਸ਼ਾਨਾ ਬਣਾ ਕੇ ਸ਼ੁੱਕਰਵਾਰ ਨੂੰ ਇਜ਼ਰਾਈਲੀ ਹਵਾਈ ਹਮਲਿਆਂ ਦੇ ਅੱਤੇ ਗੋਲੀਬਾਰੀ ਦੇ ਵਿੱਚ ਹਿਜ਼ਬੁੱਲਾ ਦਾ ਇੱਕ ਮੈਂਬਰ ਮਾਰਿਆ ਗਿਆ ਅਤੇ ਦੋ ਨਾਗਰਿਕ ਜ਼ਖਮੀ ਹੋ ਗਏ ਨੇ ਇਹ ਜਾਣਕਾਰੀ ਲਬਨਾਨੀ ਫੌਜੀ ਸੂਤਰਾਂ ਨੇ ਦਿੱਤੀ ਹੈ ਸੂਤਰਾਂ ਦੇ ਨਾਮ ਨਾ ਛੱਪਣ ਦੀ ਸ਼ਰਤ ਦੇ ਉੱਤੇ ਦੱਸਿਆ ਗਿਆ ਕਿ ਇਜ਼ਰਾਈਲੀ ਡਰੋਨ ਅਤੇ ਲਾਕੂ ਜਹਾਜ਼ਾਂ ਨੇ ਛੇ ਤਰ੍ਹਾਂ ਦੀ ਕਸਬਿਆਂ ਅਤੇ ਪਿੰਡਾਂ ਉੱਤੇ ਅੱਠ ਹਵਾਈ ਹਮਲੇ ਕੀਤੇ ਜਦੋਂ ਕਿ ਐਰ ਦੇ ਤੂਫਖਾਨੇ ਨੇ 14 ਹੋਰ ਕਸਬਿਆਂ ਅਤੇ ਪਿੰਡਾਂ ਉੱਤੇ 45 ਤੋਂ ਵੱਧ ਗੋਲੇ ਦਾਗੇ ਨੇ ਸੂਤਰਾਂ ਨੇ ਦੱਸਿਆ ਕਿ ਛਾਪੇਮਾਰੀ ਨੇ ਇਹ ਤਾਇਬੇ ਪਿੰਡ ਦੇ ਵਿੱਚ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਜਿਸ ਵਿੱਚ ਅਲੀ ਹਸਨ ਨਹਿਲਾ ਨਾਮਕ ਹਜ਼ਬੁੱਲਾ ਮੈਂਬਰ ਦੀ ਮੌਤ ਹੋ ਗਈ। ਸੂਤਰਾਂ ਨੇ ਦੱਸਿਆ ਕਿ ਅਲ ਵਾਜਾਨੀ ਪਿੰਡ ਦੇ ਉੱਤੇ ਇਜ਼ਰਾਈਲੀ ਗੋਲਾਬਾਰੀ ਦੇ ਵਿੱਚ ਬੰਗਲਾਦੇਸ਼ੀ ਨਾਗਰਿਕਤਾ ਦਾ ਇੱਕ ਕਾਰਕੁੰਨ ਜ਼ਖਮੀ ਹੋ ਗਿਆ ਤੇ ਇਜ਼ਰਾਈਲ ਉੱਤੇ ਹਮਾਰ ਦੇ ਹਮਲੇ ਨਾਲ ਇੱਕ ਮੁੱਠਤਾ ਵੱਜੋ ਲਬਨਾਨ ਦੇ ਹਥਿਆਰਬੰਦ ਸਮੂਹ ਹਜ਼ਬੁੱਲਾ ਦੇ ਇਜ਼ਰਾਈਲ ਵੱਲੋਂ ਰਾਕੇਟ ਡਾਕੇ ਜਾਣ ਤੋਂ ਬਾਅਦ ਲਬਨਾਨ ਇਜ਼ਰਾਈਲ ਸਰਹੱਦ ਉੱਤੇ ਤਣਾਅ ਵਧ ਗਿਆ ਤੇ ਇਜ਼ਰਾਈਲ ਨੇ ਫਿਰ ਕਾਰਵਾਈ ਕਰਦੇ ਹੋਏ ਦੱਖਣ ਪੂਰਬੀ ਲਬਨਾਨ ਵੱਲ ਭਾਰੀ ਤੋਪਖਾਨੇ ਦਾਕੇ ਜਵਾਬੀ ਕਾਰਵਾਈ ਕੀਤੀ ਹੈ। ਜਲੰਧਰ ਵੈਸਟ ਹਲਕੇ ਦੀ ਹੋਈ ਜਿਮਨੀ ਚੋਣ ਦੇ ਨਤੀਜੇ ਅੱਜ ਐਲਾਨ ਦਿੱਤੇ ਗਏ ਨੇ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਪਾਲ ਭਗਤ ਨੇ 37325 ਵੋਟਾਂ ਦੇ ਵੱਡੇ ਮਾਰਜਿਨ ਦੇ ਨਾਲ ਜਿੱਤ ਦਰਜ ਕਰਵਾਈ ਹੈ। ਉਹਨਾਂ ਨੇ ਕਾਂਗਰਸੀ ਉਮੀਦਵਾਰ ਥਰਿੰਦਰ ਕੌਰ ਅਤੇ ਭਾਜਪਾ ਉਮੀਦਵਾਰ ਸ਼ੀਤਲ ਅੰਗੁਰਾਲ ਨੂੰ ਪਿੱਛੇ ਛੱਡਦੇ ਹੋਏ 55240 ਵੋਟਾਂ ਹਾਸਲ ਕਰਕੇ ਵੱਡੀ ਜਿੱਤ ਦਰਜ ਕੀਤੀ ਹੈ। ਤੇ ਜਿੱਤ ਦੇ ਮਗਰੋਂ ਮਹਿੰਦਰ ਭਗਤ ਦੇ ਘਰ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ। ਸਮਰਥਕਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਤੇ ਢੋਲ ਵਜਾ ਕੇ ਵੈਰ ਚਾਲਕੇ ਦੇ ਵਿੱਚ ਭੰਗੜੇ ਪਾ ਕੇ ਜ ਵੱਡੀ ਲੀਡਰ ਦਾ ਜਿੱਤਣ ਦੇ ਬਗਰੋ মিডিਆ ਨਾਲ ਗੱਲਬਾਤ ਕਰਦੇ ਹੋਏ ਮਹਿੰਦਰ ਭਗਤ ਨੇ ਆਖਿਆ ਕਿ ਅੱਜ ਜੋ ਨਤੀਜੇ ਆਏ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਮਿਹਨਤ ਤੇ ਉਹਨਾਂ ਦੇ ਪਰਿਵਾਰਾਂ ਤੇ ਸਾਰੇ ਵਲੰਟੀਅਰਾਂ ਦੀ ਦਿਨਦਾਜ਼ੀ ਕੀਤੀ ਗਈ ਮਿਹਨਤ ਦੇ ਸਦਕਾਏ ਨੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੇ ਮਹਿੰਦਰਪਾਲ ਭਗਤ ਨੂੰ ਜਿੱਤਣ ਦੇ ਉੱਤੇ ਵਧਾਈ ਦਿੱਤੀ ਹੈ ਹਰਿਆਣਾ ਸਰਕਾਰ ਨੇ ਸ਼ੰਭੂ ਬਾਰਡਰ ਖੋਲਣ ਦੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਧਾਰਨ ਕੀਤੀ ਹੈ ਦਰਸਲ 10 ਜੁਲਾਈ ਨੂੰ ਇੱਕ ਜਨਹਿਤ ਪਟੀਸ਼ਨ ਦੇ ਉੱਤੇ ਸੁਣਵਾਈ ਕਰਦਿਆ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਇੱਕ ਹਫ਼ਤੇ ਦੇ ਅੰਦਰ ਸ਼ੰਭੂ ਬਾਰਡਰ ਉੱਤੇ ਲਾਏ ਗਏ ਬੈਰੀਕੇਡਸ ਨੂੰ ਖੋਲਣ ਦੇ ਨਿਰਦੇਸ਼ ਦਿੱਤੇ ਸਨ ਮੰਨਿਆ ਜਾ ਰਿਹਾ ਹੈ ਕਿ ਸੋਮਵਾਰ ਨੂੰ ਹਰਿਆਣਾ ਸਰਕਾਰ ਦੇ ਵੱਲੋਂ ਸੁਪਰੀਮ ਕੋਰਟ ਤੋਂ ਇਸ ਪਟੀਸ਼ਨ ਉੱਤੇ ਜਲਦੀ ਸੁਣਵਾਈ ਦੀ ਮੰਗ ਕਰ ਸਕਦੀ ਹੈ ਦੱਸ ਦਈ ਹੈ ਕਿ ਸ਼ੱਭੂ ਬਾਡਰ ਨੂੰ ਬੰਦ ਕਰਨ ਨੂੰ ਲੈ ਕੇ ਸੁਪਰੀਮ ਕੋਰਟ ਨੇ ਵੀ ਸਖਤ ਟਿੱਪਣੀ ਕੀਤੀ ਸੀ ਤੇ ਸੁਪਰੀਮ ਕੋਰਟ ਨੇ ਹਰਿਆਣਾ ਸਰਕਾਰ ਨੂੰ ਫਟਕਾਰ ਲਾਉਂਦੇ ਹੋਏ ਕਿਹਾ ਸੀ ਕਿ ਕੋਈ ਵੀ ਸਰਕਾਰ ਹਾਈਵੇ ਨੂੰ ਕਿਵੇਂ ਰੋਕ ਸਕਦੀ ਹੈ हिमाचल प्रदेश दी डेरा विधानसभा सीट ते हुई जिमिनी चुनाव ਦੇ ਵਿੱਚ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁਖੋ ਦੀ ਪਤਨੀ ਕਮਲੇਸ਼ ਠਾਕੁਰ ਨੇ ਜਿੱਤ ਦਰਜ ਕੀਤੀ ਹੈ ਤੇ ਉਹਨਾਂ ਨੇ ਭਾਜਪਾ ਉਮੀਦਵਾਰ ਹੁਸ਼ਿਆਰ ਸਿੰਘ ਨੂੰ ਹਰਾਇਆ ਤੇ ਕਮਲੇਸ਼ ਨੇ ਭਾਜਪਾ ਉਮੀਦਵਾਰ ਨੂੰ 9399 ਵੋਟਾਂ ਦੇ ਫਰਕ ਨਾਲ maat ਦਿੱਤੀ ਹੈ ਕਮਲੇਸ਼ ਨੂੰ ਕੁੱਲ 32737 ਵੋਟਾਂ ਪਈਆਂ ਜਦਕਿ ਭਾਜਪਾ ਦੇ ਹੁਸ਼ਿਆਰ ਸਿੰਘ ਨੂੰ 23338 ਵੋਟਾਂ ਪਈਆਂ ਨੇ ਦੱਸਣਯੋਗ ਹੈ ਕਿ ਹਿਮਾਚਲ ਦੀਆਂ ਤਿੰਨ ਸੀਟਾਂ ਦੇਰਾ ਅਵੀਰਪੁਰ ਅਤੇ ਨਾਲਾਗੜ੍ਹ ਅਤੇ ਜਿਮਨੀ ਚੌਂਡ ਦੇ ਲਈ 10 ਜੁਲਾਈ ਨੂੰ VOTING ਹੋਈ ਸੀ ਤੇ ਸ਼ਨੀਵਾਰ ਨੂੰ ਹੋਈ ਵੋਟਾਂ ਦੀ ਗਿਣਤੀ ਵਿੱਚ ਕਮਲੇਸ਼ ਠਾਕੁਰ ਪਹਿਲੇ 5 ਗੇੜਾ 'ਚ ਲਗਾਤਾਰ ਪਿੱਛੜਦੇ ਰਹੇ ਪਰ ਇਸ ਤੋਂ ਬਾਅਦ ਉਹਨਾਂ ਨੇ ਲੀਡ ਲੈਣੀ ਸ਼ੁਰੂ ਕਰ ਦਿੱਤੀ ਤੇ ਫਿਰ ਜਿੱਤ ਪ੍ਰਾਪਤ ਕੀਤੀ ਹੈ ਦਰਸਲ ਕਾਂਗਰਸ ਨੇ ਕਦੇ ਵੀ ਦੇਰਾ ਸੀਟ ਨਹੀਂ ਜਿੱਤੀ ਤੇ ਇਹ ਸੀਟ 2012 ਵਿੱਚ ਹੋਂਦ ਵਿੱਚ ਆਈ ਸੀ ਤੇ ਉਦੋਂ ਤੋਂ ਇੱਥੇ ਭਾਜਪਾ ਦਾ ਕਬਜ਼ਾ ਸੀ ਪਿਛਲੀਆਂ ਦੋ ਚੋਣਾਂ ਦੇ ਵਿੱਚ ਸਿਰਫ ਉਸ ਹਿਆਰ ਸਿੰਘ ਹੀ ਜਿੱਤ ਵਿੱਚ ਸਫਲ ਰਹੇ ਸਨ ਤੇ ਪਰ ਇਸ ਵਾਰ ਉਹ ਜਿੱਤ ਦੀ ਹੈਟ੍ਰਿਕ ਨਹੀਂ ਲਗਾ ਸਕੇ ਅੱਜ ਲਈ ਨਹੀਂ ਦੁਬਾਰਾ ਫਿਰ ਆਦਰ ਹੋਵਗੇ ਉਦੋਂ ਤੱਕ ਦਿਓ ਕਮਲਪਾਲ ਸਿੰਘ ਨੂੰ ਇਜਾਜ਼ਤ ਸਾਥਸ਼ੀਰਿ ਕਾਲ ਧੰਨਵਾਦ